ਪੁਲਿਸ ਦੀ ਗ੍ਰਿਫਤ ਵਿੱਚ ਮੂੰਹ ਲੁਕੋਈ ਖੜੇ ਇਹ ਉਹ ਨੌਜਵਾਨ ਨੇ ਜੋ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕਰਕੇ ਉਹਨਾਂ ਨੂੰ ਬਿਮਾਰੀਆਂ ਦੇ ਵੱਲ ਧਕੇਲ ਰਹੇ ਸਨ। ਇਹ ਨੌਜਵਾਨ ਮਲਟੀਨੈਸ਼ਨਲ ਕੰਪਨੀ ਨੈਸਲੇ ਦਾ ਨਕਲੀ ਦੇਸੀ ਘਿਓ ਸਸਤੇ ਰੇਟ ਉੱਤੇ ਵੇਚ ਕੇ ਮੁਨਾਫਾ ਕਮਾਉਂਦੇ ਸਨ। ਇਹਨਾਂ ਵੱਲੋਂ ਪਤਾ ਨਹੀਂ ਹੁਣ ਤੱਕ ਕਿੰਨੇ ਕੁ ਨਕਲੀ ਦੇਸੀ ਘਿਓ ਵੇਚ ਕੇ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕੀਤਾ ਜਾ ਚੁੱਕਾ ਹੈ। ਇਹਨਾਂ ਦੋਵਾਂ ਨੌਜਵਾਨਾਂ ਨੇ ਕਿਹਾ ਕਿ ਅਸੀਂ ਇਹ ਨਕਲੀ ਦੇਸੀ ਘਿਓ ਬਠਿੰਡੇ ਕਿਸੇ ਵੱਡੀ ਫੈਕਟਰੀ ਦੇ ਵਿੱਚੋਂ ਲਿਆ ਕੇ ਵੱਖ-ਵੱਖ ਥਾਵਾਂ ਉੱਤੇ ਸਪਲਾਈ ਕਰਦੇ ਸੀ। ਇਹਨਾਂ ਨੌਜਵਾਨਾਂ ਵੱਲੋਂ ਨਾਭਾ ਦੇ ਬਾਜ਼ਾਰ ਵਿੱਚ ਦੁਕਾਨਦਾਰਾਂ ਨੂੰ ਸਸਤੇ ਰੇਟ ਉੱਤੇ ਵੇਚਣ ਸਮੇਂ ਜਦੋਂ ਦੁਕਾਨਦਾਰਾਂ ਨੇ ਧਰ ਦਬੋਚਿਆ ਅਤੇ ਨਾਭਾ ਵਪਾਰ ਮੰਡਲ ਨੂੰ ਮੌਕੇ ਉੱਤੇ ਬੁਲਾਇਆ ਗਿਆ ਤੇ ਫਿਰ ਨਾਭਾ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ। ਪੁਲਿਸ ਦੇ ਵੱਲੋਂ ਕਾਰਵਾਈ ਕਰਦਿਆਂ ਇਹਨਾਂ ਦੋ ਨੌਜਵਾਨਾਂ ਨੂੰ ਨਕਲੀ ਦੇਸੀ ਘਿਓ ਦੇ 96 ਡੱਬੇ ਸਮੇਤ ਗ੍ਰਿਫਤਾਰ ਕੀਤਾ ਗਿਆ ਹੈ। ਇਹਨਾਂ ਕੋਲੋਂ ਪਿਕਅਪ ਗੱਡੀ ਵੀ ਬਰਾਮਦ ਕੀਤੀ ਗਈ ਹੈ, ਜਿਸ ਦੇ ਵਿੱਚ ਇਹ ਨਕਲੀ ਦੇਸੀ ਘਿਓ ਵੇਚਦੇ ਸਨ ਤੇ ਹੁਣ ਨਾਭਾ ਪੁਲਿਸ ਦੇ ਵੱਲੋਂ ਇਹਨਾਂ ਦੋ ਨੌਜਵਾਨਾਂ ਖਿਲਾਫ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਨਾਭਾ ਤੋਂ ਰਾਹੁਲ ਖੁਰਾਨਾ ਦੀ ਰਿਪੋਰਟ, Jagbani ਟੀਵੀ।
ਇਹ ਬਠਿੰਡੇ ਤੋਂ ਜੀ।
ਫੈਕਟਰੀ 'ਚੋਂ?
ਫੈਕਟਰੀ ਬਠਿੰਡੇ 400 ਕਿੱਲੇ ਜੀ ਫੈਕਟਰੀ, ਉੱਥੋਂ ਜੀ ਇੱਕ ਬੰਦਾ ਦੇ ਕੇ ਗਿਆ ਜੀ ਆਪਾਂ ਨੂੰ ਅਤੇ ਆਪਾਂ ਅੱਗੇ।
ਕਿੰਨੇ ਟਾਈਮ ਤੋਂ ਕਰ ਰਹੇ ਹੋ ਕੰਮ?
ਇਹ ਤਾਂ ਜੀ ਇੱਕ ਦੋ ਗੇੜੇ ਕੀਤਾ ਜੀ, ਪਹਿਲਾਂ ਕੀਤਾ ਹੀ ਨਹੀਂ ਜੀ ਪਹਿਲਾਂ।
ਪਹਿਲਾਂ
ਤੁਹਾਨੂੰ ਪਤਾ ਨਹੀਂ ਸੀ ਵੀ ਇਹ ਨਕਲੀ ਆ? ਤੁਹਾਨੂੰ ਤਾਂ ਪਤਾ ਹੀ ਸੀ।
ਨਹੀਂ।
ਨਕਲੀ ਦਾ ਪਤਾ ਨਹੀਂ ਵੀ ਨਕਲੀ ਆ ਇਹ ਘਿਓ?
ਇਹ 'ਚ ਗਲਤੀ ਹੈ।
ਗਲਤੀ ਹੋ ਗਈ ਸਰ।
ਕਿੰਨੇ ਦਾ ਵੇਚਦੇ ਨੇ ਇੱਕ ਡੱਬਾ?
ਉਹ 320 ਦਾ, 330 ਦਾ ਇਹ।
ਕਿੰਨੇ ਡੱਬੇ ਵੇਚ ਚੁੱਕੇ ਹੁਣ ਤੱਕ?
ਹੁਣ ਤੱਕ ਜੀ
ਪਹਿਲੇ ਗੇੜੇ ਪੰਜ ਵੇਚੇ ਆ ਜੀ ਅਸੀਂ।
ਪੰਜ ਪੰਜ ਵਿੱਚ ਸੱਤ ਜੀ।
ਉਦੋਂ ਬਾਅਦ ਸੱਤ। ਤੇ ਉਦੋਂ ਬਾਅਦ ਆਹ ਪਹਿਲਾਂ ਪੰਜ ਪੇਟੀਆਂ ਲਿਆਂਦੀਆਂ ਸੀਗੀਆਂ ਜੀ, ਉਸ ਤੋਂ ਬਾਅਦ ਸੱਤ ਲੈ ਆਏ ਸੀਗੇ ਜਿਵੇਂ ਨਫਾ ਜੁੜਿਆ, ਤੇ ਉਦੋਂ ਬਾਅਦ ਇਹ 10 ਲਿਆਏ ਆ ਜੀ।
ਅੱਛਾ, ਕਿੰਨੇ ਕਿੰਨੇ ਡੱਬੇ ਵੇਚੇ ਹੁਣ?
ਇਹ 10 ਚੋਂ ਮੰਨ ਲਾ ਤਿੰਨ ਹੀ ਵੇਚੀਆਂ ਜੀ।
ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਗਲਤੀ ਹੋ ਗਈ ਸਰ।
ਤੇ ਪਛਤਾਵਾ ਮੰਨਦੇ ਹੋ ਵੀ ਹੁਣ?
ਪੂਰਾ ਜੀ, ਨੈਸਲੇ ਦਾ ਘਿਓ ਵੀ ਨਹੀਂ ਖਾਂਦੇ ਜੀ ਅੱਜ ਤੋਂ ਬਾਅਦ।
ਨਹੀਂ ਤਾਂ ਤੁਸੀਂ ਤਾਂ ਆਪ ਵੇਚ ਰਹੇ ਹੋ ਨੈਸਲੇ ਦਾ ਓਰੀਜਨਲ ਘਿਓ, ਕਿੰਨੇ ਦਾ ਪਤਾ ਤੁਹਾਨੂੰ?
ਮੰਨ ਲਾ 617 18 ਰੁਪਏ ਰੇਟ ਹੈ ਜੀ।
600 ਦਾ, ਤੁਸੀਂ 320 ਦਾ ਵੇਚਦੇ ਹੋ। ਕਿੰਨੇ ਦਾ ਵੇਚ ਰਹੇ ਹੋ?
ਆਹੀ ਮੰਨ ਲਾ 40-50 ਰੁਪਏ ਮਾਰਜਨ, 70 ਰੁਪਏ, 80 ਰੁਪਏ ਤੱਕ ਮਾਰਜਨ ਕੱਢ ਲੈਂਦੇ।
ਕਿੰਨੇ ਦਾ ਵੇਚ ਰਹੇ ਹੋ 300 ਕਿਲੋ?
ਮੰਨ ਲਾ 300 ਦੇ ਵਿੱਚ ਵਿੱਚ ਘਰਾਂ ਦੇ।
ਤੇ ਗੱਡੀ ਕਿਹਦੀ ਹੈ ਜਿਹੜੀ ਲੈ ਕੇ ਆਏ?
ਮੇਰੀ ਆਪਦੀ ਹੈ।
ਕਿੰਨੇ ਗੇੜੇ ਲਾਏ ਹੁਣ ਤੱਕ ਨਾਭੇ?
ਇਹ ਤੀਜਾ ਗੇੜਾ ਸੀਗਾ ਜੀ ਇਹ।
ਪੰਜਾਬ, ਸਾਰੇ ਪੰਜਾਬ ਚ ਕਰਦੇ ਹੋ?
ਨਹੀਂ ਨਹੀਂ ਜੀ, ਇੰਨਾ ਕਿੱਥੇ। ਮੰਨ ਲਓ ਪੰਜ ਪੇਟੀਆਂ ਤਾਂ ਸ਼ਾਮ ਨੂੰ ਉਤਾਰ ਕੇ ਲਾ ਮੁੜ ਗਏ ਸੀਗੇ ਜੀ। ਦੂਜੀਆਂ ਵੀ ਮੰਨ ਲਾ ਐਂ ਲਾ ਕੇ ਮੁੜ ਗਏ ਸੀ। ਆਹ ਤੀਜੀ ਉਰੇ ਇੰਨੀ ਦੂਰ ਆਏ ਅਸੀਂ ਨਾ ਕੁੱਲੂ ਜਾਣਾ ਸੀਗਾ ਜੀ ਹੁਣ ਵੀ ਇੱਧਰ ਲਾਉਂਦੇ ਜਾਵਾਂਗੇ। ਤਾਂ ਸਾਡੀ ਗੱਡੀ ਸੇਪਾਂ 'ਤੇ ਅਸੀਂ ਹੁਣ ਸੀਜ਼ਨ ਚੱਲ ਪਿਆ ਜੀ ਸਾਡਾ ਜੀ, ਤਾਂ ਕਰਕੇ ਅਸੀਂ ਲੰਘਦੇ ਜਾਂਦੇ ਜੀ ਹੁਣ।
ਇਹ ਤਾਂ ਦੁਕਾਨਦਾਰ ਕੋਲ ਵੇਚਣ ਵਾਸਤੇ ਆਏ ਤੇ ਇਹ ਕਹਿੰਦੇ ਅਸੀਂ ਬਠਿੰਡੇ ਤੋਂ ਆਏ ਹਾਂ ਵੇਚਣ ਵਾਸਤੇ।
ਤੇ ਇਹਦਾ ਨੈਸਲੇ ਦਾ ਰੇਟ ਹੈਗਾ 530 ਰੁਪਏ, ਜਿਹੜਾ ਇਹ ਉਹਨੂੰ ਗੱਲਾਂ 'ਚ ਲਲਚਾ ਕੇ 400 ਤੇ ਆਏ, 400 ਤੋਂ ਬਾਅਦ 300 ਤੇ ਆਏ। ਉਸਨੇ ਕਿਹਾ ਕੋਈ ਨਹੀਂ ਜੀ, ਬੈਠੋ ਤੁਸੀਂ, ਕਿੰਨਾ ਕੁ ਮਾਲ ਹੈ। ਉਹਨੇ ਫਿਰ ਵਪਾਰ ਮੰਡਲ ਨੂੰ ਫੋਨ ਕੀਤਾ ਵੀ ਆ ਜਾਓ ਭਾਈ ਤੁਸੀਂ, ਵੀ ਬੰਦਾ ਇੱਕ ਗਲਤ ਘੀ ਵੇਚਣ ਆਇਆ ਹੈ ਉਰੇ ਸਾਡੇ ਲਵੇ। ਤੇ ਉਸ ਤੋਂ ਇਲਾਵਾ ਜਿਹਦੇ ਕੋਲ ਏਜੰਸੀ ਹੈ ਮੁੰਡੇ ਕੋਲੇ, ਉਹਨੂੰ ਵੀ ਬੁਲਾ ਲਿਆ ਜਦੇ ਨੈਸਲੇ ਦੀ।
ਨੈਸਲੇ ਦੀ।
ਉਹ ਕਹਿੰਦਾ ਵੀ ਇਹ ਡੁਪਲੀਕੇਟ ਹੈ ਮਾਲ, ਇਹ ਮਾਲ ਡੁਪਲੀਕੇਟ ਹੈ। ਨਾਲ ਦੀ ਨਾਲ ਅਸੀਂ ਉਹਨੂੰ ਸਾਂਭ ਲਿਆ ਦੋ ਬੰਦਿਆਂ ਨੂੰ ਟੈਂਪੂ ਦੇ ਵਿੱਚ ਸੱਤ ਡੱਬੇ ਦੇ ਘੀ ਦੇ।
ਕੀ ਕਹਿਣਾ ਚਾਹੁੰਦੇ ਹੋ ਜੋ ਇਸ
ਅਸੀਂ ਇਹੀ ਕਹਿੰਦੇ ਵੀ ਇਹ ਜਿਹੜਾ ਗੰਦ ਲੋਕਾਂ ਨੂੰ, ਮਾਂ-ਬਾਪ ਨੂੰ, ਜਿਹਨੂੰ ਵੀ ਖਿਲਾਇਆ ਜਾਂਦਾ ਹੈ, ਬਹੁਤ ਮਾੜਾ ਹੈ। ਬੱਚਿਆਂ ਤੇ ਅਸਰ ਪੈਂਦਾ ਹੈ, ਬਿਮਾਰੀਆਂ ਵੱਧਦੀਆਂ ਨੇ ਤੇ ਅਸੀਂ ਇਹਦੇ ਠੱਲ ਪਾਉਣ ਵਾਸਤੇ ਇਹ ਕੰਮ ਕੀਤਾ, ਨਹੀਂ ਤਾਂ ਸਾਨੂੰ ਕੋਈ ਲੋੜ ਹੀ ਨਹੀਂ ਹੈ।
ਹੋਰ ਦੁਕਾਨਦਾਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਇਸ ਬਾਬਤ?
ਅਸੀਂ ਸਾਰੇ ਦੁਕਾਨਦਾਰਾਂ ਨੂੰ ਮੈਸੇਜ ਦੇਤਾ ਨਾਭਾ ਵਪਾਰ ਮੰਡਲ ਕੰਨੀਓ ਵੀ ਇਹ ਜਿਹੜਾ ਸਮਾਨ ਵੇਚਣ ਆ ਰਿਹਾ ਬਾਹਰੋਂ ਅੰਦਰੋਂ ਕੋਈ, ਸਾਨੂੰ ਤੁਸੀਂ ਜਦੇ ਕਨਫਰਮ ਕਰੋ, ਅਸੀਂ ਨਾਲ ਦੀ ਨਾਲ ਉਹਦਾ ਕਾਰਵਾਈ ਕਰਵਾਵਾਂਗੇ ਜੇ ਗਲਤ
ਜਿਵੇਂ ਨਕਲੀ ਵੇਚਣ ਆਏ ਨੇ, ਅਸਲ ਵਿਅਕਤੀਆਂ ਤੇ ਵੀ ਇਹਦਾ ਗਲਤ ਪ੍ਰਭਾਵ ਪੈਂਦਾ ਕਿ ਹਨਾ, ਪਤਾ ਨਹੀਂ ਅਗਲੇ
ਹਾਂ, ਬਿਲਕੁਲ ਪੈਂਦਾ ਜੀ। ਜਿਹੜਾ ਗਲਤ ਕੰਮ ਕਰੂਗਾ।
ਬਾਜ਼ਾਰ ਚੋਂ ਫੋਨ ਆਇਆ ਸੋਮਨਾਥ ਢੱਲ ਜੀ ਦਾ, ਜਿਹਨੇ ਕਿਹਾ ਕਿ ਇੱਥੇ ਨਕਲੀ ਘੀ ਵੇਚਦੇ ਫਿਰਦੇ ਨੇ, ਗੱਡੀ ਹੈ ਇਹਨਾਂ ਕੋਲ, ਦੋ ਬੰਦੇ ਨੇ। ਅਸੀਂ ਮੌਕਾ 'ਤੇ ਗਏ, ਮੌਕੇ 'ਤੇ ਜਾ ਕੇ ਦੇਖਿਆ ਤਾਂ ਇਹ ਦੋਵੇਂ ਬੰਦੇ ਸਾਨੂੰ ਉੱਥੇ ਮੌਕੇ 'ਤੇ ਮਿਲੇ ਤੇ ਇਹਨਾਂ ਦੇ ਕੋਲੋਂ 6 ਡੱਬੇ ਬਰਾਮਦ ਹੋਏ।
ਕਿਸ ਵਹੀਕਲ ਤੇ ਵੇਚਦੇ ਫਿਰਦੇ ਸੀ?
ਇਹ ਗੱਡੀ ਨੰਬਰ ਹੈ ਜੀ ਇਹਦਾ HR 679131, pickup ਗੱਡੀ ਤੇ ਵੇਚਦੇ ਫਿਰ ਰਹੇ ਸੀ ਤੇ ਇਹਨਾਂ ਦੀ ਮਦਦ ਨਾਲ ਅਸੀਂ ਇਹਨਾਂ ਨੂੰ ਕਾਬੂ ਕਰ ਲਿਆ। ਕਾਬੂ ਕਰਨ ਤੋਂ ਬਾਅਦ ਅਸੀਂ ਮੌਕੇ 'ਤੇ DHO ਸਾਹਿਬ ਨੂੰ ਬੁਲਾਇਆ। DHO ਸਾਹਿਬ ਨੇ ਸੈਂਪਲ ਭਰੇ ਤੇ ਉਸ ਤੋਂ ਬਾਅਦ ਇਹਦੇ 'ਤੇ ਅਸੀਂ ਇਹਨਾਂ ਨੂੰ ਥਾਣਾ ਬੰਦ ਕਰਾ ਦਿੱਤਾ।
ਟੋਟਲ ਕਿੰਨੇ ਬਾਕਸ ਜਿਹੜੇ ਇਹਨਾਂ ਤੋਂ ਬਰਾਮਦ ਹੋਏ?
ਇਹਨਾਂ ਤੋਂ ਸੱਤ ਪੇਟੀਆਂ ਬਰਾਮਦ ਹੋਈਆਂ ਜੀ, ਜਿਨ੍ਹਾਂ ਦੇ ਇੱਕ ਡੱਬੇ ਦੇ ਵਿੱਚ 16 ਲੀਟਰ ਨੈਸਲੇ ਐਵਰੀਡੇ ਸ਼ਾਹੀ ਘੀ।
96 ਡੱਬੇ ਨੇ ਟੋਟਲ?
ਟੋਟਲ 96 ਡੱਬੇ ਹੈ ਜੀ।
ਇਹ ਕਿੱਥੋਂ ਦੇ ਰਹਿਣ ਵਾਲੇ ਨੇ ਦੋ ਜਿਹੜੇ?
ਇਹ ਬੰਦੇ ਹੈਗੇ ਜੀ, ਇੱਕ ਤਾਂ ਲਾਲਿਆਂ ਵਾਲੀ ਦਾ, ਇਹਦਾ ਨਾਮ ਹੈਗਾ ਜੀ ਜਗਸੀਰ ਰਾਮ ਪੁੱਤਰ ਸਨ of ਫੌਜੀ ਰਾਮ, ਵਾਸੀ ਪਿੰਡ ਲਾਲਿਆਂ ਵਾਲੀ, ਥਾਣਾ ਝੁਨੀਰ, ਜ਼ਿਲ੍ਹਾ ਮਾਨਸਾ। ਇੱਕ ਸੋਮਾ ਰਾਮ ਸਨ of Ranjha Ram, ਵਾਸੀ ਭੰਮੇ ਖੁਰਦ, ਥਾਣਾ ਝੁਨੀਰ, ਜ਼ਿਲ੍ਹਾ ਮਾਨਸਾ।
ਕਿੰਨੇ ਟਾਈਮ ਤੋਂ ਕੰਮ ਕਰਦੇ ਆ ਰਹੇ ਨੇ ਇਸ?
ਇਹਦੇ ਬਾਰੇ ਹਜੇ ਤਫਤੀਸ਼ ਜਾਰੀ ਹੈ ਜੀ, ਅੱਗੇ ਜੋ ਤਫਤੀਸ਼ ਦੇ ਵਿੱਚ ਸਾਹਮਣੇ ਆਊਗਾ।
ਕਿਹੜੀ ਧਾਰਾ ਦੇ ਤਹਿਤ ਹੋਇਆ ਜੀ?
ਇਹ ਧਾਰਾ ਜੀ 274, 318 BNS ਦੇ ਤਹਿਤ ਪਰਚਾ ਦਰਜ ਕੀਤਾ।